ਕਈ ਕੀਰਤਨੀਏ ਤਿਆਰ ਹੋਣਗੇ ਦੁਨੀਆ 'ਚ, ਕਦੇ ਕੀਰਤਨੀਏ ਪਹਿਲੀ ਵਾਰ ਤਿਆਰ ਹੋਣਗੇ।
ਅਸਲੀ ਕੀਰਤਨੀਏ ਹੁਣ ਪੈਦਾ ਹੋਣਗੇ ਜੀ।
ਇਹ ਤਾਂ ਪਹਿਲਾਂ ਕੀਰਤਨੀਏ ਸੀ ਗੁਰੂ ਸਾਹਿਬ ਵੇਲੇ, ਮੈਨੂੰ ਨਹੀਂ ਪਤਾ ਕਿਵੇਂ ਸੀ।
ਹੂੰ।
ਹੁਣ ਕੀਰਤਨੀਏ ਤਿਆਰ ਹੋਣਗੇ ਇੱਥੋਂ, ਔਰ ਹੋਣਗੇ।
ਅੱਛਾ ਜੀ।
ਅਰਥ ਹੋਣ ਅਰਥ ਅੱਜ ਮੈਂ ਆਪਣੇ ਉਹਨਾਂ ਨੂੰ ਇੱਕ ਅਸ਼ਟਪਦੀ ਕੀਤੀ ਸੀ ਸੁਖਮਨੀ ਸਾਹਿਬ ਦੀ।
ਹਾਂਜੀ।
ਧੰਨ ਧੰਨ ਹੋ ਗਈ, ਧੰਨ ਧੰਨ ਹੋ ਗਈ ਉਹਨਾਂ ਦੀ। ਉਹ ਕਹਿੰਦੇ ਨਹੀਂ ਇਹ ਗੱਲਾਂ ਇਹ ਪੜ੍ਹਦੇ ਨਹੀਂ ਹੈ, ਇਹ ਤਾਂ ਸਾਰੇ ਪੜ੍ਹਦੇ ਖੋਲਤੇ,
ਅੱਛਾ। ਹੂੰ।
ਸਾਰੇ ਪੜ੍ਹਦੇ ਹੀ ਖੋਲਤੇ ਤੁਸੀਂ, ਸਾਰੀ ਪ੍ਰਤੱਖ ਹੀ ਦਿਖਾਤਾ ਸਭ ਕੁਛ,
ਹੂੰ।
ਪ੍ਰਤੱਖ ਦਰਸ਼ਨ ਹੋਈ ਜਾਂਦੇ ਨੇ ਸਭ ਕਾਸੇ ਦੇ।
ਜੀ।
ਮੈਂ ਕਿਹਾ ਵੀ ਗੁਰਬਾਣੀ ਏਦਾਂ ਹੀ ਕਰਾਉਂਦੀ ਹੈ ਭਾਈ, ਨਾਨਕ ਗੁਰਮੁਖ ਦੇਖ ਦਿਖਾਏ।
ਹੂੰ।
ਤਾਂ ਕਹਿੰਦੇ ਤਾਂ ਮੈਂ ਕਿਹਾ ਖਾਲਸਾ ਪ੍ਰਗਟ ਹੋ ਗਿਆ, ਤਗੜੇ ਹੋ ਜੋ, ਪ੍ਰਗਟਿਓ ਖਾਲਸਾ ਪਰਮਾਤਮਾ ਕੇ ਮੌਜ।
ਹੂੰ।
ਨਾਲੇ ਫਤਿਹਗੜ੍ਹ ਤੋਂ ਪ੍ਰਗਟ ਹੋਣਾ, ਉਹ ਕਹਿੰਦੇ ਹਾਂ ਸਾਨੂੰ ਸਭ ਪਤਾ ਫਤਿਹਗੜ੍ਹ ਤੋਂ ਪ੍ਰਗਟ ਹੋਣਾ ਹੋ ਗਿਆ।
ਇਹ ਗੱਲ ਤੁਸੀਂ ਇਹ ਗੱਲ ਤੁਸੀਂ ਇੱਕ ਦੋ ਤਿੰਨ ਸਾਲ ਤੋਂ ਮੈਂ ਸੁਣ ਰਿਹਾ ਤੁਹਾਡੇ ਕੋਲੋਂ।
ਫਿਰ ਉਹਨਾਂ ਨੂੰ ਵੀ ਪਤਾ, ਕਹਿੰਦੇ ਫਤਿਹਗੜ੍ਹ ਅਸੀਂ ਤਾਂ ਹੀ ਆਏ ਸੀ ਵੀ ਹੁਣ ਇਹ ਤੋਂ ਪ੍ਰਗਟ ਹੈ।
ਅੱਛਾ।
ਸਭ ਨੂੰ ਪਤਾ,
ਅੱਛਾ ਅੱਛਾ ਅੱਛਾ।
ਸਭ ਨੂੰ ਪਤਾ ਹੈ ਫਤਿਹਗੜ੍ਹ ਤੋਂ ਪ੍ਰਗਟ ਹੋਣਾ ਹੈ। ਫਤਿਹ ਸਿੰਘ ਕੇ ਜਥੇ ਸਿੰਘ ਬੋਲਦੇ ਨੇ।
ਫਤਿਹ ਸਿੰਘ ਕੇ
ਜਥੇ ਸਿੰਘ,
ਜਥੇ ਜਥੇ ਸਿੰਘ ਕੇ ਜਥੇ ਸਿੰਘ।
ਜਥੇ ਸਿੰਘ ਫਤਿਹ ਸਿੰਘ ਕੇ ਜਥੇ ਸਿੰਘ ਨੇ।
ਅੱਛਾ, ਫਤਿਹ ਸਿੰਘ ਕੇ ਜਥੇ ਸਿੰਘ। ਅੱਛਾ, ਜਥੇ ਦੇ ਸਿੰਘ ਹੈ ਫਤਿਹ ਸਿੰਘ ਦੇ।
ਫਤਿਹ ਸਿੰਘ ਦੇ ਨੇ ਜਥੇ ਜਿੰਨੇ ਵੀ ਬਣਨੇ ਨੇ।
ਅੱਛਾ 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 ਅੱਛਾ। ਫਤਿਹ ਸਿੰਘ।
ਫੈਸਲਾ ਫਤਿਹ ਸਿੰਘ ਦਾ ਸੀਗਾ ਇਹ,
ਹਾਂਜੀ।
ਜੋਰਾਵਰ ਸਿੰਘ ਨਹੀਂ ਬੋਲਿਆ ਹੈਗਾ।
ਅੱਛਾ ਜੀ।
ਫਤਿਹ ਸਿੰਘ ਨੇ ਕਿਹਾ ਸੀ ਵੀ ਅਸੀਂ ਇਕੱਠੇ ਕਰਕੇ ਸੰਗਤ ਸਿੰਘ ਫੇਰ ਇਹੀ ਪ੍ਰਚਾਰ ਫੇਰ ਸ਼ੁਰੂ ਕਰਾਂਗੇ, ਜਿਹੜਾ ਤੁਹਾਡਾ ਜ਼ੋਰ ਹੈ ਲਾ ਲਿਓ।
ਠੀਕ ਹੈ, ਬਿਲਕੁਲ ਜੀ, ਬਿਲਕੁਲ ਬਿਲਕੁਲ ਸੁਣਿਆ ਹੋਇਆ ਜੀ, ਚੰਗੀ ਤਰ੍ਹਾਂ ਸੁਣਿਆ
ਫਿਰ ਫਤਿਹ ਸਿੰਘ ਜੇ ਜੇ ਜੋਰਾਵਰ ਸਿੰਘ ਬੋਲਦਾ ਨਾ
ਜੀ।
ਤਾਂ ਉਹ ਸ਼ਾਇਦ ਇਹ ਸੋਚਦੇ ਬਈ ਛੋਟੇ ਮੁੰਡੇ ਨੂੰ ਮਰਵਾਤਾ ਬੜੇ ਨੇ ਨਾਲ ਐਵੇਂ।
ਜੀ।
ਛੋਟੇ ਦੇ ਛੋਟੇ ਦੇ ਵਿਚਾਰ ਨਹੀਂ ਪੁੱਛੇ ਕੀ ਸੀ, ਬੜੇ ਦੇ ਵਿਚਾਰਾਂ ਨਾਲ ਛੋਟੇ ਦੇ ਵਿਚਾਰ ਹੋ ਸਕਦਾ, ਛੋਟਾ ਡਰ ਜਾਂਦਾ।
ਜੀ।
ਛੋਟਾ ਹੀ ਬੋਲ ਪਿਆ, ਬੜਾ ਬੋਲਿਆ ਹੀ ਨਹੀਂ, ਬੜੇ ਨੇ ਉਹਨੂੰ ਰੋਕਿਆ ਹੀ ਨਹੀਂ। ਇਹਦਾ ਮਤਲਬ ਦੋਹਾਂ ਦੇ ਵਿਚਾਰ ਇੱਕ ਤੇ।
ਜੀ।
ਫਤਿਹ ਸਿੰਘ ਕੇ ਜਥੇ ਸਿੰਘ ਅਰਦਾਸ ਕਰਦਾ ਹੁੰਦਾ ਸੀ ਜਥੇਦਾਰ ਕੇਸ ਸਿੰਘ।
ਅੱਛਾ ਜੀ।
ਹਾਂ,
ਹੂੰ।
ਫਤਿਹ ਸਿੰਘ ਕੇ ਜਥੇ ਸਿੰਘ।
ਜੀ।
ਇਹ ਫਤਿਹ ਸਿੰਘ ਕੇ ਜਥੇ ਸਿੰਘ ਦਾ ਕੀ ਮਤਲਬ? ਫਿਰ ਉਹਨੇ ਦੱਸਿਆ ਆਹ ਗੱਲ ਹੈ ਵਿੱਚੋਂ
ਜੀ।
ਇਹ ਜਿਹੜੇ ਜਥੇ ਚੱਲਣੇ ਨੇ ਫਤਿਹ ਸਿੰਘ ਦੇ ਨਾਂ ਤੇ ਚੱਲਣੇ, ਫਤਿਹਗੜ੍ਹ ਤੋਂ ਹੀ।
ਜੀ।
ਠੀਕ ਹੈ, ਫਿਰ ਚੱਲ ਪਏ ਹੁਣ।
ਫਿਰ ਤਾਂ ਅਸੀਂ ਵੀ ਆਪਣਾ ਸੱਚਖੋਜ ਅਕੈਡਮੀ ਦਾ ਜੋ ਇੰਟਰਨੈਟ ਦੇ ਉੱਤੇ ਹੈ ਜੀ, ਉੱਥੇ ਵੀ ਅਸੀਂ ਐਲਾਨ ਕਰ ਦਈਏ ਫਤਿਹ ਸਿੰਘ ਕੇ ਜਥੇ ਸਿੰਘ।
ਹਾਂ, ਕਰ ਦੋ।
ਪ੍ਰਗਟਿਓ ਖਾਲਸਾ ਪਰਮਾਤਮਾ
ਪ੍ਰਗਟ ਪ੍ਰਗਟ ਹੋ ਗਏ ਫਤਿਹ ਸਿੰਘ ਕੇ ਜਥੇ ਸਿੰਘ ਪ੍ਰਗਟ ਨੇ।
ਠੀਕ ਹੈ ਜੀ।
ਜਿਹਨੂੰ ਸ਼ੰਕਾ ਕੱਢ ਲਵੇ।
ਠੀਕ ਹੈ ਜੀ।
ਫਤਿਹ ਸਿੰਘ ਕੇ ਜਥੇ ਸਿੰਘ ਪ੍ਰਗਟ ਹੋ ਚੁੱਕੇ ਨੇ ਫਤਿਹਗੜ੍ਹ ਸਾਹਿਬ ਤੋਂ।
ਠੀਕ ਹੈ ਜੀ।
ਜਿਹਨੂੰ ਸ਼ੰਕਾ ਹੈ ਆਪਣੀ ਕੱਢ ਸਕਦਾ, ਪੂਰੀ ਕਰ ਸਕਦਾ, ਨਿਵਰਤ ਕਰ ਸਕਦਾ।
ਠੀਕ ਹੈ।
ਜਿਹੜੇ ਪੱਖ ਤੋਂ ਮਰਜ਼ੀ ਕਰ ਲਵੇ।
ਠੀਕ ਹੈ ਜੀ।
ਬਸ
ਇਹ ਕੰਮ ਹੋ ਜਾਏਗਾ ਜੀ।
ਸੱਚਖੰਡ ਬਣਾਈ ਬੈਠੇ ਨੇ, ਬੇਗਮਪੁਰੇ ਬਣਾਈ ਬੈਠੇ ਸਭ, ਚਾਹੇ ਆ ਜਾਓ। ਜਾਂ ਤਾਂ ਤੁਸੀਂ ਬੇਗਮਪੁਰੇ ਸੱਚਖੰਡ ਸਾਬਤ ਕਰੋ, ਨਹੀਂ ਫਤਿਹ ਸਿੰਘ ਤੇ ਜਥੇ ਸਿੰਘ ਅਸੀਂ ਸਾਬਤ ਕਰਦੇ ਹਾਂ।
ਠੀਕ ਹੈ।
ਇਹ ਤਾਂ ਐਲਾਨ ਕਰਨਾ ਹੀ ਪਊ ਹੁਣ।
ਹੋ ਗਿਆ ਜੀ ਐਲਾਨ।
ਹਾਂ,
ਹੁਣ ਹੋ ਗਿਆ ਜੀ, ਬਿਲਕੁਲ ਹੋਏਗਾ ਜੀ।
ਹਾਂ, ਖਾਲਸਾ ਮੈਨੂੰ ਸਤਿਗੁਰ ਪੂਰਾ ਪ੍ਰਗਟ ਹੋ ਗਿਆ।